ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਸਚਿਨ ਤੇ ਤੁਹਾਡਾ ਮੇਰੇ YouTube channel ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਜੋ ਕਿਤਾਬ ਮੈਂ ਤੁਹਾਡੇ ਨਾਲ ਡਿਸਕਸ ਕਰਨ ਜਾ ਰਿਹਾ ਹਾਂ, ਇਸ ਕਿਤਾਬ ਦਾ ਨਾਮ ਹੈ ਅਸੀਂ ਨਾਨਕ ਦੇ ਕੀ ਲਗਦੇ ਵਾਂ, ਜਿਹਨੂੰ ਜਸਵੰਤ ਜ਼ਫ਼ਰ ਸਾਹਿਬ ਜੀ ਨੇ ਲਿਖਿਆ ਹੈ। ਇਸ ਕਿਤਾਬ ਵਿੱਚ ਜ਼ਫ਼ਰ ਸਾਹਿਬ ਇਸ ਚੀਜ਼ ਨੂੰ ਜਾਣਨ ਦੀ ਕੋਸ਼ਿਸ਼ ਕਰ ਰਹੇ ਹਨ ਕਿ ਸਾਡਾ ਨਾਨਕ ਦੇ ਨਾਲ ਕੀ ਰਿਸ਼ਤਾ ਹੈ। ਅਸੀਂ ਅਕਸਰ ਕਹਿੰਦੇ ਹਾਂ ਕਿ ਨਾਨਕ ਸਾਡਾ ਰੱਬ ਹੈ, ਨਾਨਕ ਸਾਡਾ ਮਾਂ ਪਿਓ ਹੈ, ਨਾਨਕ ਸਾਡਾ ਭੈਣ ਭਰਾ ਹੈ, ਨਾਨਕ ਸਾਡਾ ਆਸ਼ਿਕ ਹੈ, ਤੇ ਕਿੰਨੇ ਹੀ ਰਿਸ਼ਤਿਆਂ ਵਿੱਚ ਅਸੀਂ ਨਾਨਕ ਨੂੰ ਵੰਡ ਦਿੰਦੇ ਹਾਂ। ਪਰ ਉਹ ਇਸ ਚੀਜ਼ ਤੇ ਕੁਐਸਚਨ ਖੜਾ ਕਰਦੇ ਨੇ ਕਿ ਸਾਡਾ ਨਾਨਕ ਨਾਲ ਜ਼ਾਤੀ ਕੋਈ ਰਿਸ਼ਤਾ ਹੈ ਵੀ ਕਿ ਨਹੀਂ, ਕਿ ਅਸੀਂ ਅਸੀਂ ਐਕਚੁਅਲ ਵਿੱਚ ਡਿਜ਼ਰਵ ਕਰਦੇ ਹਾਂ ਨਾਨਕ ਦੇ ਰਿਸ਼ਤੇਦਾਰ ਕਹਾਉਣ ਦੇ ਕਿ ਨਹੀਂ, ਨਾਨਕ ਦੇ ਭਗਤ ਕਹਾਉਣ ਦੇ, ਨਾਨਕ ਦੇ ਭੈਣ ਭਰਾ, ਨਾਨਕ ਦੇ ਬੱਚੇ ਕਹਾਉਣ ਦੇ ਕੀ ਅਸੀਂ ਹੱਕਦਾਰ ਹਾਂ ਕਿ ਨਹੀਂ। ਤੇ ਉਹ ਆਪਣੇ ਕਾਵਿ ਸੰਗ੍ਰਹਿ ਦੁਆਰਾ ਇਹਨਾਂ ਸਵਾਲਾਂ ਦਾ ਆਨਸਰ ਕਰਦੇ ਨੇ। ਬਹੁਤ ਪਿਆਰੀਆਂ ਪਿਆਰੀਆਂ ਕਵਿਤਾਵਾਂ ਲਿਖੀਆਂ ਨੇ ਉਹਨੇ ਉਹਨਾਂ ਨੇ ਤੇ ਮਾਤਰ ਪਚਾਨਵੇਂ ਪੇਜਾਂ ਦਾ ਇਹ ਜੋ ਇੱਕ ਕਾਵਿ ਸੰਗ੍ਰਹਿ ਹੈ, ਜਿਹਦੇ ਵਿੱਚ ਉਹਨਾਂ ਨੇ ਲਗਭਗ ਪੰਜਾਹ ਕਵਿਤਾਵਾਂ ਦੇ ਅਰਾਊਂਡ ਕਵਿਤਾਵਾਂ ਲਿਖੀਆਂ ਨੇ ਔਰ ਇੱਕ ਪੂਰਾ ਸਾਡੇ ਰਿਸ਼ਤੇ ਨੂੰ ਲੈ ਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਉਹ ਆਪਣੇ ਜੋ ਉਹਨਾਂ ਦਾ ਥੀਮੈਟਿਕ ਸਟਰਕਚਰ ਹੈ ਇਸ ਪੂਰੀ ਕਿਤਾਬ ਦਾ, ਉਸ ਨੂੰ ਲੈ ਕੇ ਚੱਲਦੇ ਨੇ ਤੇ ਉਹ ਆਪਣੇ ਥੀਮੈਟਿਕ ਸਟਰਕਚਰ ਤੋਂ ਬਿਲਕੁਲ ਵੀ ਨਹੀਂ ਭਟਕਦੇ ਔਰ ਥਰੂ ਆਊਟ ਦਾ ਟੈਕਸਟ ਨਾਨਕ ਦੀ ਤੇ ਸਾਡੀ ਨਾਨਕ ਦੇ ਰਿਸ਼ਤੇ ਨਾਲ ਜੋ ਵੀ ਕਹਾਣੀ ਹੈ, ਜੋ ਵੀ ਸਾਂਝ ਹੈ, ਉਸ ਦੀ ਗੱਲ ਕਰਦੇ ਨੇ ਥਰੂ ਆਊਟ ਦਾ ਟੈਕਸਟ। ਠੀਕ ਹੈ, ਤੇ ਬਹੁਤ ਹੀ ਪਿਆਰੀ ਕਾਵਿ ਸੰਗ੍ਰਹਿ ਹੈ ਇਹ। ਆਪਾਂ ਅਕਸਰ ਦੇਖਦੇ ਹਾਂ ਕਿ ਅਕਸਰ ਸਕੂਲਾਂ ਦੇ, ਕਾਲਜਾਂ ਦੇ ਨਾਮ ਦੇ ਨਾਂ ਤੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦਾ ਨਾਮ ਦਿਖ ਜਾਵੇਗਾ। ਗੁਰੂ ਨਾਨਕ ਦੇਵ ਜੀ ਕਾਲਜ, ਗੁਰੂ ਨਾਨਕ ਦੇਵ ਜੀ ਵਿਦਿਆਲਿਆ, ਗੁਰੂ ਨਾਨਕ ਦੇਵ ਜੀ ਵਿਸ਼ਵ ਵਿਦਿਆਲਿਆ, ਗੁਰੂ ਨਾਨਕ ਦੇਵ ਜੀ ਸਕੂਲ। ਠੀਕ ਹੈ, ਤੋ ਇਸ ਤਰ੍ਹਾਂ ਤੁਸੀਂ ਦੇਖਿਆ ਕਿ ਵਿੱਦਿਆ ਸੰਸਥਾਨਾਂ ਦੇ ਨਾਂ ਦੇ ਨਾਲ ਨਾਨਕ ਜੀ ਦਾ ਨਾਂ ਜੋੜਿਆ ਜਾਣਾ ਬੜੀ ਹੀ ਕਾਮਨ ਜਿਹੀ ਗੱਲ ਹੈ, ਬੜੀ ਹੀ ਆਮ ਜਿਹੀ ਗੱਲ ਹੈ। ਲੇਕਿਨ ਨਾਨਕ ਜੀ ਖੁਦ ਤਾਂ ਕਦੇ ਸਕੂਲ ਹੀ ਨਹੀਂ ਗਏ ਤੇ ਉਹ ਤੇ ਸਕੂਲ ਤੋਂ ਪਹਿਲੇ ਦਿਨ ਹੀ ਵਾਪਸ ਆ ਗਏ ਸੀਗੇ ਤੇ ਫਿਰ ਆਪਣੇ ਘਰ ਵਾਪਸ ਆਉਣ ਤੋਂ ਬਾਅਦ ਕੁਝ ਟਾਈਮ ਤੋਂ ਬਾਅਦ ਉਹ ਆਪਣਾ ਘਰ ਛੱਡ ਕੇ ਵੀ ਚਲੇ ਗਏ ਸੀ ਦੁਨੀਆ ਦੀ ਸੈਰ ਕਰਨ ਦੇ ਲਈ। ਲੇਕਿਨ ਅਸੀਂ ਤਾਂ ਸਕੂਲਾਂ ਦੇ ਨਾਮ ਤੇ ਉਹਨਾਂ ਦਾ ਨਾਮ ਲਗਾ ਰਹੇ ਹਾਂ, ਉਹਨਾਂ ਦੇ ਨਾਮ ਨਾਲ ਕਈ ਸਕੂਲ ਚੱਲੇ ਹੋਏ ਨੇ, ਕਈ ਕਾਲਜ ਚੱਲੇ ਹੋਏ ਨੇ ਤੇ ਕਈ ਘਰਾਂ ਦੇ ਨਾਮ ਵੀ ਨਾਨਕ ਜੀ ਦੇ ਨਾਮ ਤੇ ਰੱਖੇ ਗਏ ਨੇ ਤੇ ਉਹ ਖੁਦ ਤੇ ਆਪਣੇ ਘਰ ਵਿੱਚ ਵੀ ਨਹੀਂ ਰਹੇ ਤੇ ਉਹਨਾਂ ਨੇ ਪੂਰੀ ਦੇਸ਼ ਦੁਨੀਆ ਦੀਆਂ ਯਾਤਰਾਵਾਂ ਕੀਤੀਆਂ। ਲੇਕਿਨ ਅਸੀਂ ਕੀ ਹਾਂ? ਅਸੀਂ ਤੇ ਆਪਣੇ ਘਰ ਵਿੱਚ ਬੰਧੇ ਹੋਏ ਹਾਂ, ਆਪਣੇ ਤੇ ਗ੍ਰਹਿਸਤੀ ਵਿੱਚ ਬੰਧੇ ਹੋਏ ਹਾਂ, ਹੈ ਨਾ? ਤੇ ਫਿਰ ਅਸੀਂ ਕੀ ਹੱਕਦਾਰ ਹਾਂ ਅਸੀਂ ਇਹ ਕਹਾਉਣ ਦੇ ਵੀ ਆਪਾਂ ਨਾਨਕ ਦੇ ਕੁਝ ਲੱਗਦੇ ਹਾਂ? ਕੀ ਆਪਾਂ ਨਾਨਕ ਦੇ ਸੱਚ ਵਿੱਚ ਕੁਝ ਲੱਗਦੇ ਹਾਂ? ਤੋ ਕਿਤੇ ਨਾ ਕਿਤੇ ਇਹ ਚੀਜ਼ ਸਾਨੂੰ ਸੋਚਣ ਦੀ ਜ਼ਰੂਰਤ ਹੈ। ਤੇ ਬਹੁਤ ਹੀ ਪਿਆਰਾ ਕਾਵਿ ਸੰਗ੍ਰਹਿ ਹੈ, ਬਹੁਤ ਹੀ ਅੱਛਾ ਕਾਵਿ ਸੰਗ੍ਰਹਿ ਹੈ ਤੇ ਮੈਨੂੰ ਪਰਸਨਲੀ ਬਹੁਤ ਅੱਛਾ ਲੱਗਿਆ ਹੈ। ਕੁਝ ਕਵਿਤਾਵਾਂ ਇਸ ਕਾਵਿ ਸੰਗ੍ਰਹਿ ਦੀਆਂ ਮੈਨੂੰ ਬਹੁਤ ਅੱਛੀਆਂ ਲੱਗੀਆਂ ਨੇ, ਜੋ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ। ਤੇ ਚਲਿਏ ਸ਼ੁਰੂ ਕਰਦੇ ਹਾਂ।
ਇਹ ਟਾਈਟਲ ਦੀ ਕਵਿਤਾ ਹੀ ਹੈ ਜੋ ਕਿ ਮੈਨੂੰ ਬਹੁਤ ਪਿਆਰੀ ਲੱਗੀ ਸੀ ਇੱਕ, ਅਸੀਂ ਨਾਨਕ ਦੇ ਕੀ ਲੱਗਦੇ ਹਾਂ। ਨਾਨਕ ਤਾਂ ਪਹਿਲੇ ਦਿਨ ਹੀ ਵਿਦਿਆਲੇ ਨੂੰ, ਵਿੱਦਿਆ ਦੀ ਵਲਗਣ ਨੂੰ ਰੋਂਦ ਕੇ ਘਰ ਮੁੜੇ। ਘਰ ਮੁੜੇ ਘਰੋਂ ਜਾਣ ਲਈ, ਘਰੋਂ ਗਏ ਘਰ ਨੂੰ ਵਿਸਥਾਰਨ ਲਈ, ਵਿਸ਼ਾਲਣ ਲਈ। ਅਸੀਂ ਨਾਨਕ ਵਾਂਗ ਵਿਦਿਆਲੇ ਨੂੰ ਨਾਕਾਰ ਨਹੀਂ ਸਕਦੇ, ਗੁਰੂ ਨਾਮ ਤੇ ਵਿਦਿਆਲੇ ਉਸਾਰ ਸਕਦੇ ਹਾਂ। ਗੁਰੂ ਨਾਨਕ ਵਿਦਿਆਲਿਆ, ਗੁਰੂ ਨਾਨਕ ਮਹਾਵਿਦਿਆਲਾ, ਗੁਰੂ ਨਾਨਕ ਵਿਸ਼ਵ ਵਿਦਿਆਲਾ। ਵਿਦਿਆਲੇ ਦੇ ਸੋਧੇ ਪ੍ਰਬੋਧੇ ਅਸੀਂ ਗਿਆਨੀ, ਵਿੱਦਿਆਦਾਨੀ, ਘਰਾਂ ਦੇ ਕੈਦੀ, ਪਤਵੰਤੇ ਸੱਜਣ ਨਾਨਕ ਦੇ ਕੀ ਲੱਗਦੇ ਹਾਂ? ਤੇ ਕਿਤੇ ਨਾ ਕਿਤੇ ਉਹੀ ਇੱਕ ਸਵਾਲ ਜੋ ਮੈਂ ਤੁਹਾਨੂੰ ਆਨਸਰ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਕਿ ਕਿਤੇ ਨਾ ਕਿਤੇ ਸ਼ੁਰੂਆਤ ਦੇ ਵਿੱਚ ਹੀ, ਕਾਵਿ ਸੰਗ੍ਰਹਿ ਦੀ ਦੂਜੀ ਪੋਇਮ ਦੇ ਵਿੱਚ ਹੀ ਉਹ ਸਾਡੇ ਤੇ ਸਵਾਲ ਖੜਾ ਕਰ ਦਿੰਦੇ ਹਨ ਕਿ ਅਸੀਂ ਨਾਨਕ ਦੇ ਐਕਚੁਅਲ ਵਿੱਚ ਕੀ ਲੱਗਦੇ ਹਾਂ। ਦੂਜੀ ਕਵਿਤਾ ਜੋ ਮੈਨੂੰ ਇਸ ਕਾਵਿ ਸੰਗ੍ਰਹਿ ਦੀ ਬਹੁਤ ਅੱਛੀ ਲੱਗੀ ਹੈ, ਉਹਦਾ ਟਾਈਟਲ ਹੈ ਗੁਰਮੁਖ ਸਿੰਘ। ਤੇ ਉਹ ਕਹਿੰਦੇ ਨੇ, ਗੁਰੂ ਨਾਨਕ ਫਲੋਰ ਮਿਲ ਵਾਲਾ ਸ਼੍ਰੀ ਗੁਰਮੁਖ ਸਿੰਘ ਗੁਰੂ ਨਾਨਕ ਦਾ ਬੜਾ ਸ਼ਰਧਾਵਾਨ ਹੈ। ਜਿਹੜੀ ਕੋਠੀ ਤੇ ਜਿਹੜੀ ਵੱਡੀ ਕੋਠੀ ਤੇ ਲਿਖਿਆ ਹੋਇਆ ਗੁਰੂ ਨਾਨਕ ਬਖਸ਼ਿਸ਼, ਉਹ ਉਸੇ ਦਾ ਮਕਾਨ ਹੈ। ਗੁਰੂ ਨਾਨਕ ਫਿਲਿੰਗ ਸਟੇਸ਼ਨ ਵੀ ਉਸ ਦਾ ਹੈ। ਪੈਸੇ ਨੂੰ ਪੈਸੇ ਦੀ ਖਿੱਚ ਹੈ। ਵੱਡਾ ਮੁੰਡਾ ਆਪਣੀ ਜਗ੍ਹਾ ਸੈੱਟ ਹੈ, ਗੁਰੂ ਨਾਨਕ ਬਿਲਡਰਸ ਦਾ ਇਕੱਲਾ ਮਾਲਕ ਹੈ ਤੇ ਛੋਟਾ ਗੁਰੂ ਨਾਨਕ ਫਾਈਨਾਂਸ ਕੰਪਨੀ ਦਾ ਸੰਚਾਲਕ ਹੈ। ਅਗਲੀ ਪੀੜ੍ਹੀ ਵੀ ਲਾਇਕ ਹੈ, ਸੋਹਣੀ ਚੱਲ ਪਈ ਹੈ। ਪੋਤਰੇ ਨੂੰ ਗੁਰੂ ਨਾਨਕ ਕਾਲਜ ਵਿੱਚ ਪੇਡ ਸੀਟ ਮਿਲ ਗਈ ਹੈ। ਗੁਰਮੁਖ ਸਿੰਘ ਤੇ ਬੜੀ ਮਿਹਰ ਹੈ ਉਸ ਗੁਰੂ ਦੀ, ਜਿਨ੍ਹਾਂ ਪਿਓ ਦੀ ਕਮਾਈ ਵੀ ਗੁਆ ਛੱਡੀ, ਕੋਈ ਬਿਜ਼ਨਸ ਕਰਨ ਦੀ ਬਜਾਏ ਭੁੱਖੇ ਸਾਧੂਆਂ ਨੂੰ ਰੋਟੀ ਖਵਾ ਛੱਡੀ, ਜੋ ਤੇਰਾ ਤੇਰਾ ਅਲਾਉਂਦੇ ਰਹੇ ਤੇ ਮੋਦੀ ਖਾਨਾ ਲੁਟਾਉਂਦੇ ਰਹੇ, ਗਾਉਂਦੇ ਰਹੇ, ਪਾਉਂਦੇ ਰਹੇ, ਸੁਣਦੇ ਅਤੇ ਸੁਣਾਉਂਦੇ ਰਹੇ। ਬੱਚੇ ਨਾ ਕਿਧਰੇ ਸੈੱਟ ਕੀਤੇ, ਬਸ ਗੋਸ਼ਟੀਆਂ ਹੀ ਰਚਾਉਂਦੇ ਰਹੇ। ਤੁਸੀਂ ਪੁੱਛ ਸਕਦੇ ਹੋ ਕਿ ਨਾਨਕ ਦੇ ਨਾਂ ਤੇ ਖੁੱਲੇ ਮੋਦੀ ਖਾਨਿਆਂ ਦੇ ਮਾਲਕ ਭਲਾ ਨਾਨਕ ਦੇ ਕੀ ਲੱਗਦੇ ਹਨ? ਗੁਰਮੁਖ ਸਿੰਘ ਤਾਂ ਇੰਨਾ ਜਾਣਦਾ ਹੈ ਕਿ ਇਹ ਲੈਣ ਦੇਣ ਦਾ ਸਿੱਧਾ ਰਿਸ਼ਤਾ ਹੈ। ਇੱਕ ਪਾਸੋਂ ਅਥਾਹ ਸ਼ਰਧਾ ਹੈ, ਦੂਜੇ ਪਾਸੋਂ ਅਪਾਰ ਕਿਰਪਾ ਹੈ। ਇੱਕ ਕਵਿਤਾ ਮੈਨੂੰ ਹੋਰ ਇਸ ਕਾਵਿ ਸੰਗ੍ਰਹਿ ਦੀ ਬਹੁਤ ਅੱਛੀ ਲੱਗੀ ਹੈ, ਜਿਸ ਦਾ ਨਾਮ ਹੈ ਰੁੱਖ ਰੋਮ। ਉਹ ਕਹਿੰਦੇ ਨੇ, ਸਿੰਘ ਜੀ ਦੇ ਘਰ ਸਾਹਮਣੇ ਸੜਕ ਦੇ ਦੂਜੇ ਪਾਰ ਖੜਿਆ ਕਰੇਗੀ ਕਾਰ, ਜਿੱਥੇ ਅੱਜ ਕੱਲ੍ਹ ਖੜਾ ਹੈ ਇੱਕ ਬੀਬਾ ਰਾਣਾ ਰੁੱਖ। ਸਿੰਘ ਜੀ ਕਹਿੰਦੇ, ਇਸ ਨੂੰ ਦੇਵੋ ਚੁੱਕ, ਕਰ ਦਿਓ ਇਹ ਥਾਂ ਸਾਫ਼, ਰੁੱਖ ਨੂੰ ਕਰੋ ਖਲਾਸ। ਨਿੱਕੀ ਜਿਹੀ ਗੱਲ ਤੇ ਰੁੱਖ ਦਾ ਕਤਲ। ਸਿੰਘ ਜੀ, ਤੁਸੀਂ ਇੰਜ ਨਾ ਕਰੋ। ਰੋਜ਼ ਸਵੇਰੇ ਪੜ੍ਹਦੇ ਜਿਹੜੀ ਬਾਣੀ ਦਾ ਜਰਾ ਧਿਆਨ ਕਰੋ। ਮਾਤਾ ਧਰਤੀ ਮਹੱਤ, ਧਰਤੀ ਮਾਤ ਮਹਾਨ, ਜਿਉਂਦੀ ਜਾਨ ਬੇਲਾਂ ਬੂਟੇ ਮਾਂ ਦੇ ਰੋਮ, ਵਣ ਤ੍ਰਿਣ ਇਹਦੇ ਕੇਸ, ਉਂਝ ਕੇਸਾਂ ਦੇ ਪ੍ਰਚਾਰਕ, ਪਰ ਐਨੀ ਕੁ ਗੱਲ ਲਈ ਰੁੱਖ ਦਾ ਕਤਲ। ਧਰਤੀ ਮਾਂ ਦੀ ਹਿੱਕ ਤੇ ਖੜ ਕੇ ਮੈਂ ਮੈਂ ਨਾ ਕਰੋ, ਸਿੰਘ ਜੀ ਤੁਸੀਂ ਤਾਂ ਐ ਨਾ ਕਰੋ।
ਤੇ ਇੱਕ ਕਵਿਤਾ ਮੈਨੂੰ ਹੋਰ ਇਸ ਕਾਵਿ ਸੰਗ੍ਰਹਿ ਦੀ ਬਹੁਤ ਅੱਛੀ ਲੱਗੀ ਹੈ। ਹਾਲਾਂਕਿ ਮੈਨੂੰ ਸਾਰੀਆਂ ਕਵਿਤਾਵਾਂ ਹੀ ਬਹੁਤ ਅੱਛੀਆਂ ਲੱਗੀਆਂ ਨੇ, ਕੁਝ ਚੁਣਵੀਆਂ ਮੈਂ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਹਾਂ। ਕਿਤਾਬ ਦਾ ਕੋਈ ਵੀ ਪੇਜ ਤੁਸੀਂ ਖੋਲ੍ਹ ਕੇ ਪੜ੍ਹੋਗੇ, ਤੁਹਾਨੂੰ ਕਵਿਤਾ ਪੜ੍ਹ ਕੇ ਜੋ ਆਨੰਦ ਆਵੇਗਾ, ਜੋ ਮਾਣ ਆਵੇਗਾ ਤੁਹਾਨੂੰ, ਜੋ ਤੁਹਾਨੂੰ ਅੱਛਾ ਫੀਲ ਹੋਏਗਾ, ਉਹ ਤੁਹਾਨੂੰ ਕਿਤੇ ਹੋਰ ਕਿਤਾਬ ਵਿੱਚ ਫੀਲ ਨਹੀਂ ਹੋਏਗਾ। ਕੋਈ ਕਿਤਾਬ ਦਾ ਕੋਈ ਵੀ ਤੁਸੀਂ ਪੰਨਾ ਖੋਲ੍ਹ ਲਵੋ, ਤੁਸੀਂ ਅੱਛਾ ਹੀ ਫੀਲ ਕਰੋਗੇ। ਤੇ ਮੈਨੂੰ ਇੱਕ ਇਹ ਕਵਿਤਾ ਹੋਰ ਬਹੁਤ ਅੱਛੀ ਲੱਗੀ ਹੈ ਇਸ ਕਾਵਿ ਸੰਗ੍ਰਹਿ ਦੀ, ਜੋ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ, ਜਿਹਦਾ ਟਾਈਟਲ ਹੈ ਭੁਲੇਖਾ। ਨਿੱਕੇ ਹੁੰਦੇ ਪੜ੍ਹਦੇ ਸਾਂ ਇੱਕ ਕਹਾਣੀ, ਪਿਆਸਾ ਕਾਂ। ਇੱਕ ਹੋਰ ਕਹਾਣੀ, ਲਾਲਚੀ ਕੁੱਤਾ। ਕਾਂ ਦੀ ਪਿਆਸ ਤਾਂ ਠੀਕ ਸੀ, ਪਰ ਕੁੱਤਾ ਕਦੋਂ ਲਾਲਚੀ ਹੁੰਦਾ? ਆਪਣੀ ਖਾਧੇ ਬਿਨਾਂ ਦੂਜੇ ਦੀ ਨਾ ਖੋਂਦਾ, ਅਗਲੇ ਡੰਗ ਲਈ ਨਹੀਂ ਜੋੜਦਾ। ਇਹ ਗਲਤ ਕਹਾਣੀ ਹੈ, ਮਨ ਘੜਤ ਕਹਾਣੀ ਹੈ। ਅੱਜ ਕੱਲ੍ਹ ਰੋਜ਼ ਪੜ੍ਹਦੇ ਹਾਂ ਇੱਕ ਖਬਰ, ਪ੍ਰੇਮੀ ਜੋੜਾ ਫਰਾਰ, ਤੇ ਇੱਕ ਹੋਰ ਖਬਰ, ਇੱਕ ਮੁਟਿਆਰ ਨਾਲ ਚਾਰ ਦਰਿੰਦਿਆਂ ਦੁਆਰਾ ਬਲਾਤਕਾਰ। ਆਪਣੇ ਪ੍ਰੇਮੀ ਨਾਲ ਤਾਂ ਕਿਤੇ ਵੀ ਕੋਈ ਵੀ ਨਾਰ ਕਦੇ ਵੀ ਹੋ ਸਕਦੀ ਫਰਾਰ, ਪਰ ਕੋਈ ਦਰਿੰਦਾ, ਕੋਈ ਪਰਿੰਦਾ, ਕੋਈ ਜਾਨਵਰ ਵਹਿਸ਼ੀ ਭੇੜੀਆ ਬਲਾਤਕਾਰੀ ਨਹੀਂ ਹੁੰਦਾ। ਕੁਦਰਤ ਦਾ ਅਸੂਲ ਹੈ, ਇਹ ਖਬਰ ਨਿਰਮੂਲ ਹੈ। ਆਦਮ ਦਾ ਅਪਮਾਨ ਕਰਨ ਲਈ ਪਸ਼ੂਆਂ ਨੂੰ ਬਦਨਾਮ ਨਾ ਕਰੀਏ। ਆਦਮੀ ਨੂੰ ਤਾਂ ਆਦਮੀ ਹੋਣ ਦਾ ਇਲਜ਼ਾਮ ਦਈਏ, ਆਦਮੀ ਹੋਣ ਦੀ ਅਸੀਸ ਦਈਏ ਤੇ ਆਦਮੀ ਹੋਣ ਦਾ ਵਿਸ਼ਵਾਸ ਦਈਏ। ਕਿੰਨੀ ਪਿਆਰੀ ਕਵਿਤਾ ਹੈ। ਤੇ ਹੋਰ ਵੀ ਬਹੁਤ ਸਾਰੀਆਂ ਪਿਆਰੀਆਂ ਕਵਿਤਾਵਾਂ ਨੇ। ਜੇ ਤੁਸੀਂ ਇਹਨਾਂ ਕਵਿਤਾਵਾਂ ਦਾ ਆਨੰਦ ਮਾਣਨਾ ਚਾਹੁੰਦੇ ਹੋ ਤੇ ਇਹ ਤੇ ਬਸ ਕੁਝ ਹੈਂਡਫੁਲ ਆਫ ਪੋਇਮ ਨੇ, ਤੁਹਾਨੂੰ ਇਹ ਕਿਤਾਬ ਪੂਰੀ ਪੜ੍ਹਨੀ ਪਵੇਗੀ। ਅਸੀਂ ਨਾਨਕ ਦੇ ਕੀ ਲਗਦੇ ਹਾਂ, ਜਸਵੰਤ ਜ਼ਫ਼ਰ ਸਾਹਿਬ ਦੀ ਬਹੁਤ ਹੀ ਪਿਆਰੀ ਕਵਿਤਾ ਹੈ। ਇੱਕ ਸੌ ਸੱਤਰ ਰੁਪਏ ਮੁੱਲ ਹੈ, ਕੋਈ ਜ਼ਿਆਦਾ ਮੁੱਲ ਨਹੀਂ ਹੈ। ਸ਼ਾਇਦ ਤੁਹਾਨੂੰ ਆਨਲਾਈਨ ਇਹ ਤੋਂ ਵੀ ਸਸਤੀ ਮਿਲ ਜਾਵੇ। ਤੇ ਮੇਰੇ ਖਿਆਲ ਨਾਲ ਤੁਹਾਨੂੰ ਇਹ ਕਿਤਾਬ ਜ਼ਰੂਰ ਲੈ ਲੈਣੀ ਚਾਹੀਦੀ ਹੈ ਤੇ ਪੜ੍ਹਨੀ ਚਾਹੀਦੀ ਹੈ। ਤੇ ਅਗਰ ਤੁਸੀਂ ਆਲਰੇਡੀ ਪੜ੍ਹ ਰੱਖੀ ਹੈ ਤੇ ਮੈਨੂੰ ਕਮੈਂਟ ਸੈਕਸ਼ਨ ਵਿੱਚ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਸੀ। ਅਗਰ ਨਹੀਂ ਪੜ੍ਹ ਰੱਖੀ ਹੈ ਤੇ ਫਿਰ ਜਾਓ, ਕਿਤਾਬ ਨੂੰ ਲਓ ਤੇ ਪੜ੍ਹੋ, ਫਿਰ ਮੈਨੂੰ ਕਮੈਂਟ ਸੈਕਸ਼ਨ ਵਿੱਚ ਦੱਸਿਓ ਕਿ ਤੁਹਾਨੂੰ ਕਿਤਾਬ ਕਿੱਦਾਂ ਦੀ ਲੱਗੀ। ਫਿਲਹਾਲ ਮੈਂ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰ ਰਿਹਾ ਹਾਂ। Thank you very much and have a great day.